ਮੈਨੂੰ ਪਤਾ ਕਿਵੇਂ ਬਣਾਇਆ ਸਾਨੂੰ ਮਿਹਨਤ ਕਰ ਕਰਕੇ। ਘਰੋਂ ਬੇਘਰ ਰਹਿਣਾ ਸੌਖਾ ਨਹੀਂ ਹੈਗਾ। ਆ ਕੇ ਤੀਏ ਦਿਨ ਆ ਜਾਂਦੇ ਨੇ ਜਲੂਸ ਕੱਢਣੇ। ਤੀਏ ਜਿਹੜੇ ਵੱਧ ਵੇਚਦੇ ਨੇ ਉਹਨਾਂ ਨੂੰ ਫੜੋ, ਉਹਨਾਂ ਚ ਜਲੂਸ ਕੱਢੋ। ਆ ਰਿਹਾ ਨੇ ਮੁੰਡਾ ਵੀ, ਲੈ ਫੜ ਲਓ ਉਹਨੂੰ, ਲੱਤ ਟੁੱਟੀ ਹੋਈ ਆ, ਰਾਡ ਪਿਆ ਹੋਇਆ, ਫੜ ਲਓ ਉਹਨੂੰ, ਲੈ ਕੇ ਜਾਣ। ਇੱਥੇ ਆ ਕੇ ਜਲੂਸ ਕੱਢਦੇ ਨੇ ਸਾਡਾ। ਜੇ 15 ਰਿਪੋਰਟਾਂ ਨੇ ਮੇਰੀਆਂ, ਮੇਰੇ ਲਈ ਰਿਪੋਰਟਾਂ ਦੇ ਵੀ ਸਬੂਤ ਨੇ ਵੀ ਕਿਹੜੇ ਕਿਹੜੇ ਦਿਨ ਉੱਥੇ ਰਿਪੋਰਟ ਲਿਖਾਈ ਹੋਈ ਆ।
ਨਹੀਂ, ਹੋਰ ਕੋਈ
ਚੌਥੇ ਮਹੀਨੇ ਦੀ 4 ਤਰੀਕ ਨੂੰ ਮੈਂਨੇ ਖੁਦ ਚੁਕਵਾਇਆ ਇਹ।
ਨਹੀਂ, ਤੁਸੀਂ ਕਹਿੰਦੇ ਹੋਰ ਵੇਚਦੇ ਨੇ ਬੰਦੇ?
ਸਾਰੇ ਵੇਚ ਰਹੇ, ਸਾਨੂੰ ਮੁੱਲ ਹੀ ਵੇਚ ਲੱਗੇ ਜਾ ਕੇ ਫੜੋ।
ਇਕੱਠੇ ਕਰਕੇ ਨਾ।
ਆਹ ਦੇਖ ਲਓ, ਜਿਹੜਾ ਇਹਦੀ ਧਿਆਨ ਨਾਲ ਫੋਟੋ ਲੈ ਲਓ, ਜਿਹੜਾ 27 ਤਰੀਕ ਨੂੰ ਮੈਂਨੇ ਚੁਕਵਾਇਆ।
ਡੀਲਰ ਨੇ ਉਹਨਾਂ ਦੇ ਘਰ।
ਬੜੇ ਡੀਲਰ ਨੇ ਉਹਨਾਂ ਦੇ ਘਰ ਤੋਂ ਗੈਂਗਸਟਰਾਂ ਦਾ ਸਮਾਨ ਵਿਕਦਾ ਵੀਰੇ। ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਜਿਹੜੇ ਬੜੇ ਗੈਂਗਸਟਰ ਨੇ ਉਹਨਾਂ ਦਾ ਸਮਾਨ ਵਿਕਦਾ ਏ, ਠੀਕ ਆ? ਇੱਕ ਇੱਕ 5-5 ਗ੍ਰਾਮ ਕਰੇ, ਕਿਸੇ 5 ਗ੍ਰਾਮ ਪਾਤਾ, ਕਿਸੇ 10 ਗ੍ਰਾਮ ਪਾਤਾ, ਜਿਹੜੇ ਕਿਲੋ ਕਿਲੋ ਵਾਲੇ ਸਮਗਲਰ ਨੇ, ਉਹ ਜਿਹੜੇ ਗੈਂਗਸਟਰ ਨੇ, ਗੈਂਗਸਟਰਾਂ ਦਾ ਸਮਾਨ ਵਿਕਦਾ ਏ, ਠੀਕ ਆ? ਜਿਹੜੇ ਧੱਕਾ ਕਰਦੇ ਫਿਰਦੇ ਨੇ।
ਸੁੱਖੇ ਕੋਲੇ ਆ। ਸੁੱਖਾ ਕਿੱਥੇ?
ਉਹ ਕੀ ਹੋ ਗਿਆ?
ਕੋਈ ਨਹੀਂ, ਆਰਾਮ ਨਾਲ। 6 ਸਾਲ ਹੋ ਗਏ ਸਾਡਾ ਬੇਦਖਲ ਕੀਤਾ ਹੈ, 7 ਸਾਲ, ਕਿਉਂਕਿ 15 ਤਾਂ ਮੇਰੇ ਰਿਪੋਰਟਾਂ ਕਰਾਈਆਂ ਹੋਈਆਂ ਨੇ, ਫੈਸਲਾ ਕਬਰ ਹੋਵੇ ਮੇਰਾ।
ਤੂੰ ਆ ਛੇੜਿਆ।
ਆਹ 27 ਤਰੀਕ ਨੂੰ।
ਓ ਯਾਰ, ਤੂੰ ਪਿੱਛੇ ਤਾਂ ਆ ਜਾ।
ਤਰੀਕ ਨੂੰ ਮੈਂ ਐਸਐਚਓ ਦੇ ਪੇਸ਼ ਹੋ ਕੇ ਦਖਲ ਕਰਕੇ ਆਈ ਹਾਂ ਇਹਨੂੰ। ਸਾਡਾ ਕੋਈ ਲੈਣਾ ਨਹੀਂ ਦੇਣਾ ਨਹੀਂ।
ਦੁਬਾਰਾ ਬੋਲ ਦੋ।
ਰਿਪੋਰਟਾਂ ਨੇ। ਸਰ, 15 ਸਾਡੀਆਂ ਕੰਪਲੇਨਾਂ ਲਿਖਾਈਆਂ ਹੋਈਆਂ ਨੇ ਸਿਟੀ 1 ਚ, ਐਸਐਚਓ ਲਵੇ ਸੰਗਾ ਦੇ। 27 ਤਰੀਕ ਨੂੰ ਅਸੀਂ ਚੁਕਵਾਇਆ ਉਹ ਮੁੰਡਾ, ਠੀਕ ਆ ਨਾ? ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਹਦੇ ਨਾਲ। 6 ਸਾਲ ਹੋ ਗਏ ਸਾਡੇ ਬੇਦਖਲ ਕੀਤਾ ਹੋਇਆ ਇਹ, ਹਨਾ? ਉੱਤੋਂ ਦੀ ਬਿੰਦੇ ਬਿੰਦੇ ਆ ਕੇ ਸਾਨੂੰ ਧਮਕੀਆਂ ਦਿੰਦੇ ਨੇ, ਇਹ ਕੁਛ ਕਰਨਗੇ। ਇਹ ਗਰੀਬਾਂ ਦੇ ਹੱਕ 'ਚ ਕੋਈ ਜ਼ਿਆਦਾ ਉਹ ਨਹੀਂ ਹੈਗੀ। ਆ ਬੇਦਖਲ ਦੇ ਕਾਗਜ਼ ਨੇ ਮੇਰੇ ਲਵੇ।
ਕਿਉਂਕਿ ਰਹਿੰਦਾ ਉਰੇ ਹੀ ਹੈ ਨਾ।
ਆਪ ਤੁਸੀਂ ਕਿਤੇ ਦੀ ਕਿਤੇ ਤੱਕ ਜਾਂਦੇ ਹੋ, ਤੁਸੀਂ ਐਂ ਦੇਖੋ, ਇਹ ਕਾਗਜ਼ ਨਾਲ ਲਈ ਸਾਡੇ ਵਿੱਚ ਕੁਛ ਨਹੀਂ ਰਹਿੰਦਾ।
ਰਹਿੰਦਾ ਇਸੇ ਘਰ 'ਚ ਆ ਮੁੰਡਾ।
ਕੌਣ ਆ ਮੁੰਡਾ?
ਕੱਢਿਆ ਹੋਇਆ ਸਾਡਾ, ਉਹ ਘਰੇ ਵੀ ਨਹੀਂ ਹੈਗਾ ਇਸ ਟਾਈਮ।
ਕਿੰਨਾ ਟਾਈਮ ਹੋ ਗਿਆ?
ਆਹ ਦੇਖ ਲਓ, ਉਹ ਜਿਹੜਾ ਇੱਕ ਮਿੰਟ, ਜਿਹੜਾ ਸੈਂਟਰ 'ਚ ਐਸਐਚਓ ਸਾਹਿਬ ਨੇ ਭੇਜਿਆ 27 ਤਰੀਕ ਨੂੰ, ਉਹਦੀ ਮੇਰੇ ਲਵੇ ਰਿਪੋਰਟ ਵੀ, ਉਹ ਵੀ ਦਿਖਾਉਣੀ।
ਕਿੰਨਾ ਟਾਈਮ ਹੋ ਗਿਆ ਕੱਢੇ ਨੂੰ ਮੁੰਡਾ?
ਕੱਢੇ ਨੂੰ 6 ਸਾਲ ਹੋ ਗਏ ਭਾਈ, 6 ਸਾਲ ਹੋ ਗਏ। ਪਰਚਾ ਕੋਈ ਨਹੀਂ ਹੈਗਾ। ਪਰਚਾ ਇੱਕ 26 ਦਾ ਬਠਿੰਡੇ ਚੱਲਦਾ ਉਹਦਾ, ਇੱਕ 26 ਦਾ ਪਰਚਾ, ਇੱਕ ਚੌਥੇ ਮਹੀਨੇ ਦੀ 4 ਤਰੀਕ ਨੂੰ ਮੈਂਨੇ ਖੁਦ ਚੁਕਵਾਇਆ, 3 ਗ੍ਰਾਮੀਆਂ ਦਾ ਟੀਕਾ ਲਾਉਂਦੇ ਨੂੰ ਘਰੋਂ ਚੁਕਵਾ ਕੇ ਪਰਚਾ ਪਵਾਇਆ ਆਪ। ਆਪ ਮੇਰੇ ਨੇ।
ਤੁਹਾਡਾ ਤੁਹਾਡਾ ਕੀ ਲੱਗਦਾ ਮੁੰਡਾ ਉਹ?
ਮੇਰਾ ਭਰਾ ਉਹ।
ਤੁਹਾਡਾ ਭਰਾ।
ਇੰਨਾ ਦੁਖੀ ਕਰਦਾ ਸਾਨੂੰ, ਕਦੇ ਅੱਗ ਲਾ ਲੈਂਦਾ, ਕਦੇ ਕੁਛ ਕਰਦਾ, ਕਦੇ ਕੁਛ ਕਰਦਾ। ਅਸੀਂ ਦੁਖੀ ਹੋ ਕੇ ਸਾਨੇ ਆਪ ਚੁਕਵਾਇਆ ਬੇਦਖਲ ਨੂੰ। ਸਾਨੇ ਆਪ ਚੁੱਕ ਪਰਚਾ ਵੀ ਮੈਂਨੇ ਚੌਥੇ ਮਹੀਨੇ ਦੀ 4 ਤਰੀਕ ਨੂੰ ਆਪ ਪਾਇਆ। ਦੋ ਪਰਚੇ ਨੇ ਉਹਦੇ ਤੇ, ਇੱਕ 26 ਦਾ, ਇੱਕ ਪਰਚੇ ਨਾਲ ਹੀ ਢਾਉਣ ਆ ਗਏ। ਜਿਹੜੇ ਲੋਕ ਕੋਠੇ ਤੇ ਕੋਠੀਆਂ ਪਾਈ ਫਿਰਦੇ ਨੇ, ਉਹਨਾਂ ਕੰਨੀ ਨਹੀਂ ਦੇਖਦੇ ਹੈਗੇ। ਨਾਲੇ ਸਾਡਾ ਬੇਦਖਲ ਕੀਤਾ ਹੋਇਆ ਹੈਗਾ।
ਇਹ ਕਿਹਦੀ ਕਮਾਈ ਦਾ ਘਰ ਸੀ?
ਸਾਡਾ, ਮੇਰੇ ਬਾਪ ਦੀ ਕਮਾਈ ਦਾ। ਮੇਰਾ ਭਾਈ 10 ਸਾਲ ਬਾਹਰੇ ਲਾ ਕੇ ਆਇਆ ਦੁਬਈ ਚ, ਉਹਦੇ ਵੀ ਪ੍ਰੂਫ ਨੇ ਸਾਰੇ। ਬੇਦਖਲ ਦੇ ਮੇਰੇ ਲਵੇ ਨੇ, ਸੈਂਟਰ ਚ ਭੇਜੇ ਹੋਏ ਸਰਕਾਰੀ ਮੇਰੇ ਲਵੇ ਨੇ। ਦੱਸ, ਦੁਖੀ ਹੋ ਕੇ ਬੰਦਾ ਕੀ ਕਰੂ? ਮੈਂ ਸਹੁਰਿਆਂ ਤੋਂ ਆਈ ਹਾਂ ਭੱਜ ਕੇ। ਕੀ ਮੰਗ ਕੀ ਕਰਦੇ? ਗਰੀਬਾਂ ਨੂੰ ਫੜੀ ਜਾਂਦੇ ਨੇ, ਜਿਹੜੇ ਮੇਨ ਵੇਚਦੇ ਨੇ। ਵਿਕਿਆ ਤਾਂ ਬੰਦ ਤਾਂ ਹੋਇਆ ਨਹੀਂ, ਬੰਦ ਤਾਂ ਇਹ ਹੋਇਆ ਨਹੀਂ। ਝੂਠੀਆਂ ਅਫਵਾਹਾਂ ਕਰਦੇ ਨੇ। ਵੀ ਧਿਆਨ ਨਾਲ ਦੇਖਣ, ਜਿਹੜੇ ਵੇਚਦੇ ਨੇ ਉਹਨਾਂ ਨੂੰ ਫੜਨ, ਜਿਹੜੇ ਪੀਂਦੇ ਨੇ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ, ਉਹ ਤਾਂ ਇੱਕ ਤਰ੍ਹਾਂ ਦੇ ਮਰੀਜ਼ ਨੇ। ਸਾਡਾ ਮੁੰਡਾ ਆਹੀ ਕਿਹੜਾ ਮਹੀਨਾ ਚੱਲਦਾ? 10 11ਵਾਂ, 11ਵੇਂ ਮਹੀਨੇ ਦੀ, 10ਵੇਂ ਮਹੀਨੇ ਦੀ 27 ਤਰੀਕ ਨੂੰ ਐਸਐਚਓ ਸਾਹਿਬ ਨੇ ਸਮਕਾ ਨੂੰ ਸੈਂਟਰ 'ਚ ਭੇਜਿਆ, ਸਰਕਾਰੀ ਸੈਂਟਰ 'ਚ। ਉਹਦੇ ਵੀ ਸਬੂਤ ਦਿਖਾਉਣੀ ਆ ਮੈਂ ਤੈਨੂੰ, ਖਾਤੇ।
ਬਸ ਠੀਕ ਹੈ ਜੀ।
ਤਾਂ ਮੁੰਡਾ
ਮੇਰੀ ਮੰਮੀ ਖੁਦ ਜਾ ਕੇ ਲੈ ਕੇ ਗਿਆ ਜਸਨ ਨੇ ਸੈਂਟਰ 'ਚ ਚੁਕਵਾਇਆ ਹੈ। ਆ ਵੇਖ ਲੈ ਤੇ ਸਬੂਤ, ਹਰ ਇੱਕ ਚੀਜ਼। ਐਸਐਚਓ ਕਹਿੰਦਾ ਤੁਹਾਡਾ ਕੋਈ ਕਸੂਰ ਨਹੀਂ, ਪਰਚੀ ਜਾਂ ਦੋ ਨੇ ਉਹਦੇ ਤੇ, ਇੱਕ 26 ਦਾ ਪਰਚਾ ਸਿਰਫ, ਇੱਕ 3 ਗ੍ਰਾਮੀਆਂ ਦਾ ਪਰਚਾ। ਵੇ ਆ ਦੇਖ ਲਓ, ਸੈਂਟਰ 'ਚ ਜਾ ਕੇ ਆਇਆ ਉਹ, 16 ਦਿਨ ਰਹਿ ਕੇ ਆਇਆ। ਗਰੀਬਾਂ ਨੂੰ ਇੰਨਾ ਧੱਕਾ ਨਹੀਂ ਵਧੀਆ ਲੱਗਦਾ। ਮੈਨੂੰ ਪਤਾ ਕਿਵੇਂ ਬਣਾਇਆ ਸਾਨੂੰ ਮਿਹਨਤ ਕਰ ਕਰਕੇ। ਘਰੋਂ ਬੇਘਰ ਰਹਿਣਾ ਸੌਖਾ ਨਹੀਂ ਹੈਗਾ। ਆ ਕੇ ਤੀਏ ਦਿਨ ਆ ਜਾਂਦੇ ਨੇ ਜਲੂਸ ਕੱਢਣੇ। ਤੀਏ ਜਿਹੜੇ ਵੱਧ ਵੇਚਦੇ ਨੇ ਉਹਨਾਂ ਨੂੰ ਫੜੋ, ਉਹਨਾਂ 'ਚ ਜਲੂਸ ਕੱਢੋ। ਆ ਰਿਹਾ ਲੈ ਮੁੰਡਾ ਵੀ, ਲੈ ਫੜ ਲਓ ਉਹਨੂੰ, ਲੱਤ ਟੁੱਟੀ ਹੋਈ ਹੈ, ਰਾੜ ਪਿਆ ਹੋਇਆ, ਫੜ ਲਓ ਉਹਨੂੰ, ਲੈ ਕੇ ਜਾਣ। ਇੱਥੇ ਆ ਕੇ ਜਲੂਸ ਕੱਢਦੇ ਨੇ ਸਾਡਾ। 15 ਰਿਪੋਰਟਾਂ ਨੇ ਮੇਰੀਆਂ, ਮੇਰੇ ਲਈ ਰਿਪੋਰਟਾਂ ਦੇ ਵੀ ਸਬੂਤ ਨੇ ਵੀ ਕਿਹੜੇ ਕਿਹੜੇ ਦਿਨ ਉੱਤੇ ਰਿਪੋਰਟ ਲਗਾਈ ਹੋਈ ਆ।
ਨਹੀਂ, ਹੋਰ ਕੋਈ
ਚੌਥੇ ਮਹੀਨੇ ਦੀ 4 ਤਰੀਕ ਨੂੰ ਮੈंने ਖੁਦ ਚੁਕਵਾਇਆ ਇਹ।
ਨਹੀਂ, ਤੁਸੀਂ ਕਹਿੰਦੇ ਹੋਰ ਵੇਚਦੇ ਨੇ ਬੰਦੇ?
ਮੁੰਡੇ ਨੂੰ ਵੇਚ ਰਹੇ, ਸਾਨੂੰ ਮੁੰਡੇ ਵੇਚ ਰਹੇ, ਅੱਗੇ ਜਾ ਕੇ ਫੜੋ।
10-10 ਰੁਪਈਏ ਬੰਦੇ ਇਕੱਠੇ ਕਰਕੇ ਨਾ।
ਆ ਦੇਖ ਲਓ ਜਿਹੜਾ ਇਹਦੀ ਧਿਆਨ ਨਾਲ ਫੋਟੋ ਲੈ ਲਓ, ਜਿਹੜਾ 27 ਤਰੀਕ ਨੂੰ ਮੈंने ਚੁਕਵਾਇਆ, 15 ਤਰੀਕ ਦਾ।
ਜਿਹੜੇ ਬੜੇ ਡੀਲਰ ਨੇ ਉਹਨਾਂ ਦੇ ਘਰ ਨੂੰ ਉਹ ਗੈਂਗਸਟਰ ਦਾ ਸਮਾਨ ਵਿਕਦਾ ਵੀਰੇ। ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਜਿਹੜੇ ਬੜੇ ਗੈਂਗਸਟਰ ਨੇ ਉਹਨਾਂ ਦਾ ਸਮਾਨ ਵਿਕਦਾ ਏ, ਠੀਕ ਆ। ਇਹਦਾ ਇੱਕ ਇੱਕ 5-5 ਗ੍ਰਾਮ, ਕਿਸੇ 5 ਗ੍ਰਾਮ ਪਾਤਾ, ਕਿਸੇ 10 ਗ੍ਰਾਮ ਪਾਤਾ। ਜਿਹੜੇ ਕਿਲੋ ਕਿਲੋ ਵਾਲੇ ਸਮਗਲਰ ਨੇ, ਉਹ ਜਿਹੜੇ ਗੈਂਗਸਟਰ ਨੇ, ਗੈਂਗਸਟਰਾਂ ਦਾ ਸਮਾਨ ਵਿਕਦਾ ਏ, ਠੀਕ ਆ। ਇਹ ਧੱਕਾ ਕਰਦੇ ਫਿਰਦੇ ਨੇ, ਫੁੱਦੂ ਖਿੱਚਦੇ ਫਿਰਦੇ ਨੇ।
ਘਰ ਹੈ ਵੀਰੇ।
ਤਾਂ ਕਦੋਂ ਆਉਂਦੇ ਨੇ?
ਪਤਾ ਨਹੀਂ ਕਾਹਤੋਂ ਢਾਉਂਦੇ ਨੇ, ਕੀ ਪਤਾ ਹੈਗਾ ਇਹਦਾ। ਕਹਿੰਦੇ ਦੇ ਨਹੀਂ ਆਉਂਦੇ ਤਾਂ ਢਾਉਂਦੇ।
ਪਰਚਾ? ਪਰਚਾ ਪਹਿਲਾਂ?
ਬੱਚਾ ਵੀਰੇ ਠੀਕ ਹੈਗਾ, ਉਹਦਾ ਸੈਂਟਰ ਕਟਾ ਕੇ ਲੈ ਕੇ ਆਏ ਨੇ, ਉਹ ਜਨਾਬ ਕਟਾ ਕੇ ਲੈ ਕੇ ਆਏ ਨੇ ਸੈਂਟਰ।
ਢਾਇਆ ਜਾ ਰਿਹਾ ਹੈ, ਇਹ ਕੀ ਨਸ਼ਿਆਂ ਸੰਬੰਧੀ ਹੈ ਜਾਂ ਕਿਵੇਂ ਹੈ?
ਇਹ ਮੁਹੰਮਦ ਜਮੀਲ, ਇਹ ਜਮਾਲਪੁਰੇ ਦਾ ਹੈ। ਤਾਂ ਇੱਥੇ ਪੁਲਿਸ ਨੂੰ ਜਿਹੜੀ ਇਹਨਾਂ ਨੇ ਸਪੋਰਟ ਮੰਗੀ ਸੀਗੀ ਕਾਰ ਸਾਧਕ ਅਫਸਰ ਨੇ, ਉਹ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਪੁਲਿਸ ਜਿਹੜੀ ਫੋਰਸ ਨਾਲ ਆਈ ਹੈ ਤੇ ਇਹਨੂੰ ਸਾਰੀ ਕਾਰਵਾਈ ਕੀਤੀ ਗਈ ਉਹਨਾਂ ਮੁਤਾਬਕ। ਇਹ ਬੰਦੇ ਦਾ ਇਹ ਵੀ ਪਤਾ ਲੱਗਿਆ ਵੀ ਇਹ ਡਰੱਗਸ ਦਾ ਕੰਮ ਕਰਦਾ। ਇਹਦੇ ਤੇ ਆਲਰੇਡੀ ਡਰੱਗਸ ਦੇ ਪਲੱਸ ਇਲੀਗਲ ਐਕਟੀਵਿਟੀ ਦੇ ਤਿੰਨ ਤਿੰਨ ਮੁਕੱਦਮੇ ਹੈ। ਸੋ ਉਹ ਸਾਰੀ ਕਾਰਵਾਈ ਕੀਤੀ ਗਈ ਹੈ। ਸਾਡੀ ਇਹ ਅਪੀਲ ਆ ਵੀ ਜਿਹੜੇ ਨਸ਼ੇ ਦੇ ਕਾਰੋਬਾਰੀ ਨੇ, ਉਹਨਾਂ ਨੂੰ ਸਖਤ ਤਾੜਨਾ ਵੀ ਆ ਗਵਰਨਮੈਂਟ ਵੱਲੋਂ ਵੀ, ਵਰਦੀ ਐਸਐਸਪੀ ਸਾਹਿਬ ਵੱਲੋਂ ਵੀ, ਵੀ ਇਹਨਾਂ ਚੀਜ਼ਾਂ ਤੋਂ ਬਾਜ਼ ਆਉਣ। ਸਾਰਿਆਂ ਦੇ ਨਾਲ ਇਹੀ ਕਾਰਵਾਈਆਂ ਕੀਤੀਆਂ ਜਾਣਗੀਆਂ ਜੋ ਨਜਾਇਜ਼ ਕੰਮ ਕਰਦੇ।
ਸਰ, ਇੱਕ ਚੀਜ਼ ਲੱਗਦਾ ਹੈ ਕਿ ਨਸ਼ੇ ਦੇ ਆੜ ਦੇ ਵਿੱਚ ਤੁਸੀਂ ਨਗਰ ਕੌਂਸਲ ਕਹਿੰਦੇ ਨਜਾਇਜ਼ ਕਬਜ਼ਾ, ਨਜਾਇਜ਼ ਕਬਜ਼ਾ, ਦਿੱਲੀ ਉਦੋਂ ਵੱਧ ਵਧੀਆਂ ਹੋਈਆਂ ਨੇ। ਜੇ ਨਜਾਇਜ਼ ਕਬਜ਼ੇ ਦੀ ਗੱਲ ਕਰਦੇ ਹਾਂ ਆਪਾਂ ਐਨਕਰੋਚਮੈਂਟ ਦੀ, ਕੀ ਇਹ ਤੁਹਾਨੂੰ ਇੱਕੋ ਹੀ ਮਕਾਨ ਦੇ ਕਾਰ ਸਾਹਿਬ ਦਾ ਅਫਸਰ ਲਿਖਿਆ ਜਾਂ ਕੀ ਇਹ ਪਿਛਲੀ ਗੱਲ ਕੀ ਹੈ ਇਹ ਸਾਹਮਣੇ ਆਉਣੀ ਚਾਹੀਦੀ ਹੈ।
ਨਹੀਂ ਨਹੀਂ, ਉਹ ਕਾਰ ਸਾਹਿਬ ਕੇ ਅਫਸਰ ਨੇ ਕਿਹਾ ਵੀ ਸਾਨੂੰ ਪੁਲਿਸ ਸਪੋਰਟ ਕਰੋ, ਅਸੀਂ ਨਜਾਇਜ਼ ਕਬਜ਼ੇ ਹਟਾਉਣੇ ਆ। ਉਹ ਹਟਾ ਰਹੇ ਆ।
ਸਰ, ਸਾਰਿਆਂ ਲਈ ਇਹੀ ਵਾਰਨਿੰਗ ਹੈ, ਕੋਈ ਢਿੱਲ ਮਿੱਠ ਨਹੀਂ ਵਰਤੀ ਜਾਊਗੀ?
ਕਿਸੇ ਨੂੰ ਕੋਈ ਢਿੱਲ ਮੱਠ ਨਹੀਂ।
ਸਾਰੇ ਤੇ ਕਾਰਵਾਈ?
ਸਾਰਿਆਂ ਤੇ ਕਾਰਵਾਈ ਕੀਤੀ ਜਾਊਗੀ, ਕੋਈ ਢਿੱਲ ਮੱਠ ਨਹੀਂ ਹੈ। ਜੋ ਸਪੋਰਟ ਮੰਗੀ ਗਈ ਹੈ ਸਿਵਲ ਡਿਪਾਰਟਮੈਂਟ ਵੱਲੋਂ, ਪੁਲਿਸ ਬਿਲਕੁਲ ਡਿਊਟੀ ਬਾਉਂਡ ਹੋ ਕੇ ਉਹਨਾਂ ਦਾ ਕੰਮਕਾਰ ਕਰੇਗੀ। ਨਸ਼ੇ ਵਾਲੇ ਜਿਹੜੇ ਖਾਸ ਕਰਕੇ ਬੰਦੇ ਆ, ਉਹ ਸਪੈਸ਼ਲ ਅਪੀਲ ਆ ਸਾਡੀ ਵੀ ਨਸ਼ੇ ਤੋਂ ਬਾਜ਼ ਆਉਣ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਨਹੀਂ, ਸਰਕਾਰ ਦੀ ਹਦਾਇਤ ਹੈ ਵੀ ਜਿਹੜੇ ਨਸ਼ਿਆਂ ਦੇ ਵਿੱਚ ਮਕਾਨ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਨੂੰ ਅਟੈਚਮੈਂਟ ਕਰਕੇ।